ਹਾਂਜੀ, ਅੱਜ ਆਪਾਂ ਬਣਾ ਰਹੇ ਹਾਂ ਮੋਮੋਜ਼। ਮੋਮੋਜ਼ ਸਾਰਿਆਂ ਨੂੰ, ਵੱਡਿਆਂ ਨੂੰ, ਬੱਚਿਆਂ ਨੂੰ ਬਹੁਤ ਪਸੰਦ ਨੇ, ਪਰ ਉਹ ਜਿੱਦਾਂ ਉਹ ਸੀਟ ਦੀਆਂ ਬਣਾਉਂਦੇ ਨੇ ਨਾ, ਉਹ ਚਾਈਨੀਜ਼ ਸੀਟਸ ਨੇ ਜਾਂ ਮੈਦੇ ਦੀਆਂ ਬਣਦੇ ਨੇ। ਅੱਜ ਆਪਾਂ ਤੁਹਾਨੂੰ ਆਟੇ ਦੀਆਂ ਬਹੁਤ ਹੀ ਹੈਲਦੀ ਮੋਮੋਜ਼ ਬਣਾਉਣੀਆਂ ਦੱਸਾਂਗੇ। ਜਿਨ੍ਹਾਂ ਨੂੰ ਆਟੇ ਦੇ, ਮਤਲਬ ਕਿ ਕਣਕ ਦੀ ਆਟੇ ਤੋਂ ਐਲਰਜੀ ਹੈ, ਉਹਨਾਂ ਵਾਸਤੇ ਆਪਾਂ ਮੱਕੀ ਦੇ ਆਟੇ ਦੀ ਤੇ ਵੇਸਣ ਦੀ ਇੱਕ ਇੱਕ ਮੋਮੋਜ਼ ਬਣਾ ਕੇ ਤੁਹਾਨੂੰ ਦਿਖਾਵਾਂਗੇ ਕਿੰਨੀ ਟੇਸਟੀ ਬਣਦੀ ਆ। ਹਾਂਜੀ, ਤੇ ਹੁਣ ਆਪਾਂ ਲੈਤੀ ਹੈ ਗਾਜਰ, ਗੋਭੀ, ਸ਼ਿਮਲਾ ਮਿਰਚ ਤੇ ਪਿਆਜ਼। ਥੋੜ੍ਹਾ ਜਿਹਾ ਘਿਓ ਪਾ ਕੇ ਆਪਾਂ ਇਹਨੂੰ ਭੁੰਨ ਲਾਂਗੇ। ਹਾਂਜੀ, ਮੈਂ ਤੁਹਾਨੂੰ ਦੱਸਿਆ ਸੀ ਕਿ ਜਿਨ੍ਹਾਂ ਨੂੰ ਵੀਟ ਐਲਰਜੀ, ਉਹਨਾਂ ਵਾਸਤੇ ਆਪਾਂ ਮੱਕੀ ਦੇ ਆਟੇ ਦੀ ਜਾਂ ਵੇਸਣ ਦੀ ਮੋਮੋਸ ਬਣਾ ਕੇ ਦਿਖਾਵਾਂਗੇ। ਦੇਖੋ ਕਿੰਨੀ ਪਰਫੈਕਟ ਬਣੀ ਆ। ਤਾਂ ਤੁਹਾਨੂੰ ਇਹਨੂੰ ਤੋੜ ਕੇ ਦਿਖਾਉਣੀ ਆ। ਦੇਖੋ, ਇਸ ਤਰ੍ਹਾਂ ਤੁਸੀਂ ਇਹਨੂੰ ਬਣਾ ਕੇ ਖਾ ਸਕਦੇ ਹੋ। ਤੇ ਆਪਾਂ ਮਿਓਨੀ ਮੈਂ ਆਪਣੇ ਬੱਚਿਆਂ ਨੂੰ ਨਹੀਂ ਖਵਾਉਂਦੀ, ਉਹਦੀ ਜਗ੍ਹਾ ਤੇ ਮੈਂ ਮਲਾਈ ਦੇ ਵਿੱਚ ਸਿਰਫ ਥੋੜ੍ਹਾ ਨਮਕ ਪਾ ਲਿਆ। ਇੱਦਾਂ ਹੀ ਤੁਸੀਂ ਖਾਓ ਤੇ ਸਾਨੂੰ ਦੱਸਿਓ। ਇਸ ਤਰ੍ਹਾਂ ਮੋਮੋਸ ਬਣਾ ਕੇ ਸਾਨੂੰ ਜ਼ਰੂਰ ਦੱਸਣਾ ਕਿ ਤੁਹਾਨੂੰ ਕਿੱਦਾਂ ਲੱਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।